ਲਓ ਜੀ, ਆਪਾਂ ਨੇ ਗੱਡੀ ਲੁਧਿਆਣੇ ਆਲੂ ਮੰਡੀ ਚੋਂ ਲੋਡ ਕਰਨੀ ਚਾਲੂ ਕਰਤੀ, ਲਾਤੀ ਬੈਕ ਕਰਕੇ। ਆਪਾਂ ਹੋ ਗਏ ਹੁਣ ਫ੍ਰੀ। ਨਗਰ ਕੀਰਤਨ ਦੇਖਣ ਚਲੇ ਗਏ। ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਆਇਆ ਤਾਂ ਫਰੀਦਕੋਟ ਤੋਂ ਚੱਲ ਕੇ ਆਪਾਂ ਨੇ ਨਗਰ ਕੀਰਤਨ ਦੇਖਿਆ ਉੱਥੇ ਖੜ੍ਹ ਕੇ। ਜਦ ਨੂੰ ਗੱਡੀ ਲੋਡ ਕਰਨੀ ਸਟਾਰਟ ਹੋ ਗਈ ਹੋਣੀ ਆ। ਫਿਰ ਆਪਾਂ ਨਗਰ ਕੀਰਤਨ ਦੇਖ ਕੇ, ਵੀਡੀਓ ਬਣਾ ਕੇ, ਗੱਡੀ ਭਰ ਗਈ ਹੋਣੀ ਜਦ ਨੂੰ, ਤੇ ਫਿਰ ਆਪਾਂ ਨੇ ਤਰਪਾਲਾਂ ਤਰਪੂਲਾਂ ਕਰਤੀਆਂ, ਤਰਪਾਲਾਂ ਕਰਕੇ ਓਕੇ। ਫਿਰ ਆਪਾਂ ਨੇ ਚੱਕਤੀ ਮੰਡੀ ਦੇ ਵਿੱਚੋਂ ਬਾਬੇ ਦਾ ਨਾਮ ਲੈ ਕੇ, ਬਾਬਾ ਮਸਤ ਰਾਮ ਦਾ ਨਾਮ ਲੈ ਕੇ ਮੰਡੀ ਦੇ ਗੇਟ 'ਤੇ ਆ ਕੇ ਪਰਚੀ ਪੁਰਚੀ ਦਿਖਾਈ ਇਹਨਾਂ ਨੂੰ। ਉਸ ਤੋਂ ਬਾਅਦ ਖਿੱਚਤੀ ਆਪਾਂ ਨੇ। ਖਿੱਚੀ ਹੋਈ ਗਾਹਾਂ ਆ ਕੇ ਥੋੜ੍ਹਾ ਜਿਹਾ ਨਗਰ ਕੀਰਤਨ ਕਰਕੇ ਜਾਮ ਵੀ ਆ ਥੋੜ੍ਹਾ ਜਿਹਾ। ਫਿਰ ਆਪਾਂ ਲੁਧਿਆਣੇ ਤੋਂ ਕੱਢ ਲਈ, ਲੁਧਿਆਣੇ ਤੋਂ ਕੱਢ ਲਈ, ਚੱਕਤੀ ਉੱਪਰ ਨੂੰ। ਗਾਹਾਂ ਨਗਰ ਕੀਰਤਨ ਵੀ ਜਾਂਦਾ, ਉਹਦੇ ਕਰਕੇ ਜਾਮ ਵੀ ਲੱਗਿਆ ਹੋਇਆ ਹੋਊਗਾ। ਫਿਰ ਆਪਾਂ ਪਹੁੰਚ ਗਏ ਖੰਨੇ। ਖੰਨੇ ਵੀ ਨਗਰ ਕੀਰਤਨ ਕਰਕੇ ਖੰਨਾ ਬੰਦ ਕਰਿਆ ਹੋਇਆ ਤਾ ਸਾਰਾ, ਜਾਮ ਲੱਗਿਆ ਹੋਇਆ ਤਾ। ਫਿਰ ਆਪਾਂ ਨੇ ਉੱਥੋਂ ਚੱਕਤੀ ਖੰਨੇ ਤੋਂ। ਫਿਰ ਪਹੁੰਚ ਗਏ ਸ਼ੰਭੂ ਟੂਲ ਟੈਕਸ 'ਤੇ। ਸ਼ੰਭੂ ਟੂਲ ਟੈਕਸ 'ਤੇ ਵੀ ਥੋੜ੍ਹਾ ਜਿਹਾ ਜਾਮ ਤਾ, ਫਿਰ ਵੀ ਆਪਾਂ ਬਾਬੇ ਪੀਰ ਬਾਬਾ ਸ਼ਾਹਬਾਦ ਦੇ ਮੱਥਾ ਟੇਕਿਆ। ਫਿਰ ਪਹੁੰਚ ਗਏ ਆਪਾਂ ਕਰਨਾਲ ਹਵੇਲੀ। ਇੱਥੇ ਖੜ੍ਹ ਕੇ ਮਾੜਾ ਮੋਟਾ ਟਾਇਰ ਟੂਰ ਦੇਖੇ। ਟਾਇਰ ਟੂਰ ਦੇਖ ਕੇ ਆਪਾਂ ਨੇ ਫਿਰ ਚੱਕਤੀ। ਫਿਰ ਚੱਲਦੇ ਰਹੇ, ਚੱਲਦੇ ਰਹੇ, ਗਾਹਾਂ ਸ਼ਾਮ ਲਈ ਆ ਕੇ ਬੇੜਾ ਬਹਿ ਗਿਆ, ਜਾਮ ਲੱਗ ਗਿਆ। ਤਿੰਨ ਚਾਰ ਘੰਟੇ ਇੱਥੇ ਲੱਗੇ। ਤਿੰਨ ਚਾਰ ਘੰਟੇ ਲੱਗ ਕੇ ਫਿਰ ਜਾਮ ਜੂਮ ਖੁੱਲ੍ਹਿਆ। ਜਦੋਂ ਜਾਮ ਖੁੱਲ੍ਹਿਆ ਫਿਰ ਬਹੁਤ ਔਖਾ, ਜਾਮ ਦੇ ਵਿੱਚ ਬਹੁਤ ਟਾਈਮ ਲੱਗ ਗਿਆ। ਬਹੁਤ ਟਾਈਮ ਖਰਾਬ ਕਰਿਆ ਜਾਮ ਨੇ, ਸੌਣ ਵਾਲਾ ਟਾਈਮ ਇਹਨੇ ਖਰਾਬ ਕਰਤਾ। ਨਹੀਂ ਤਾਂ ਬੰਦਾ ਦੋ ਤਿੰਨ ਕੱਢ ਕੇ ਘੰਟੇ ਕੱਢ ਕੇ ਵਿੱਚ ਨੂੰ ਸ ਸੌਂ ਸੂੰ ਵੀ ਲੈਂਦਾ। ਜਾਮ ਪੈ ਗਿਆ, ਨਹੀਂ ਤਾਂ ਪਿੱਛੋਂ ਕੋਈ ਹੋਰ ਰਸਤਾ ਦੇਖਣਾ ਪੈਣਾ। ਤਾਂ ਆਪਾਂ ਮੇਰਠ ਪਹੁੰਚ ਗਏ। ਮੇਰਠ ਪਾ ਕੇ ਆਪਾਂ ਦਿੱਲੀ ਐਕਸਪ੍ਰੈਸ 'ਤੇ ਚੜ੍ਹਤੀ। ਦਿੱਲੀ ਐਕਸਪ੍ਰੈਸ ਚਾੜ੍ਹ ਕੇ ਫਿਰ ਆਪਾਂ ਨੂੰ ਦੂਏ ਦਿਨ ਚੜ੍ਹ ਗਿਆ ਦਿਨ। ਫਿਰ ਆਪਾਂ ਕਾਨਪੁਰ ਅਲੀਗੜ੍ਹ ਰੋਡ ਦੇ ਉੱਪਰ ਆ ਗਏ। ਫਿਰ ਚੱਲਦੇ ਰਹੇ, ਚੱਲਦੇ ਰਹੇ, ਖਿੱਚੀ ਰੱਖਿਆ ਕੰਮ, ਖਿੱਚੀ ਰੱਖਿਆ ਕੰਮ। ਕਿਤੇ ਖੜ੍ਹ ਗਏ, ਕਿਤੇ ਰੁਕ ਗਏ, ਚੱਲਦੇ ਹੀ ਰਹੇ ਜਾਣੀ। ਖੜ੍ਹੇ ਖੁੜ੍ਹੇ ਤਾਂ ਕਿਤੇ ਹੈ ਹੀ ਨਹੀਂ। ਆਲੂਆਂ ਦੀ ਗੱਡੀ 'ਤੇ ਖੜ੍ਹਨਾ ਘੱਟੇ ਮਿਲਦਾ। ਵਪਾਰੀ ਫੋਨ ਕਰੀ ਜਾਂਦਾ, ਕੰਨ ਖਾਈ ਜਾਂਦਾ ਬਹੁਤ, ਘੰਟੇ ਘੰਟੇ ਬਾਅਦ ਫੋਨ ਕਰੀ ਜਾਂਦਾ। ਆਲੂ ਵਾਲੇ ਵਪਾਰੀ ਹੋਏ, ਕੋਈ ਵੀ ਕੱਚੇ ਮਾਲ ਵਾਲਾ ਵਪਾਰੀ ਹੋਇਆ, ਕੰਨ ਬਹੁਤ ਖਾਂਦਾ। ਘੰਟੇ ਘੰਟੇ ਬਾਅਦ ਫੋਨ ਕਰੀ ਜਾਂਦੇ ਨੇ। ਫਿਰ ਚੱਲਦੇ ਰਹੇ, ਚੱਲਦੇ ਰਹੇ, ਖਿੱਚੀ ਰੱਖੀ ਗੱਡੀ ਪੂਰੀ। ਦੂਏ ਦਿਨ ਪੂਰੀ ਖਿੱਚੀ ਰਹੀ। ਫਿਰ ਆਪਾਂ ਚੜ੍ਹ ਗਏ ਆ ਕੇ ਕਨੌਜ ਤੋਂ ਆਗਰਾ ਐਕਸਪ੍ਰੈਸ ਲਖਨਊ ਲਈ। ਫਿਰ ਆਪਾਂ ਇਹਦੇ ਉੱਪਰ ਖਿੱਚੀ ਰੱਖਿਆ ਕੰਮ, ਦੇ ਰੇਲਾ ਦੇ ਰੇਲਾ ਰੇਲਾ ਬਣਾਈ ਰੱਖਿਆ ਗਾ।
ਚੱਲਦੇ ਰਹੇ, ਚੱਲਦੇ ਰਹੇ ਕੰਮ ਪੂਰਾ ਖਿੱਚੀ ਰੱਖਿਆ। ਚਾਹ ਚੂਹ ਦੀ ਫਰਮੋਸ਼ ਵਿੱਚ ਦੀ ਆਪਣਾ ਵਿੱਚ ਪਾ ਲਈ, ਪੀ ਲਈ, ਆਪਣਾ ਮਸਤ ਚਲਾ ਹੋ ਕੇ ਗੱਡੀ ਚਲਾਈ ਗਏ, ਚਲਾਈ ਗਏ। ਬੜੇ ਰੋਡ ਨੇ ਯੋਗੀ ਸਰਕਾਰ ਨੇ ਬਣਾਏ ਐਕਸਪ੍ਰੈਸ ਬੜੇ, ਐਂ ਪਤਾ ਲੱਗਦਾ। ਫਿਰ ਆਪਾਂ ਪਹੁੰਚ ਗਏ ਰਾਤ ਨੂੰ ਸ਼ਾਮ ਜਿਹੇ ਨੂੰ ਲਖਨਊ। ਉਦੋਂ ਬਾਅਦ ਲਖਨਊ ਪਹੁੰਚ ਕੇ ਆਪਾਂ ਫਿਰ ਲਖਨਊ ਬਾਈਪਾਸ 'ਤੇ ਚੜ੍ਹ ਗਏ। ਲਖਨਊ ਦਾ ਬਾਈ ਰਿੰਗ ਰੋਡ ਬਣਿਆ, ਸਾਰੇ ਲਖਨਊ ਦੇ ਉੱਪਰ 'ਚ ਹੀ ਘੁੰਮਦਾ ਹੈ ਰਿੰਗ ਰੋਡ, ਪੂਰੇ ਲਖਨਊ ਦੇ ਉੱਪਰ 'ਚ ਹੀ ਗੋਲਕ ਧਾਰਾ ਬਣ ਕੇ ਆ ਜਾਂਦਾ। ਫਿਰ ਆਪਾਂ ਚਾਲੀ ਪੰਜਾਹ ਕਿਲੋ ਦਾ ਮੀਟਰ ਦਾ ਹੋਊਗਾ ਇਹ ਲਖਨਊ ਬਾਈਪਾਸ ਵੀ, ਵੱਡਾ ਬਾਈਪਾਸ ਆ। ਫਿਰ ਆਪਾਂ ਥੱਲੇ ਉਤਰ ਗਏ ਤੋਂ ਥੱਲੇ ਉਤਰ ਕੇ ਜਦੋਂ ਥੋੜ੍ਹਾ ਜਿਹਾ ਹੀ ਗਾਹਾਂ ਚੱਲਦੇ ਹੀ ਫਿਰ ਪੂਰਵਾਂਚਲ ਐਕਸਪ੍ਰੈਸ ਆ ਜਾਂਦਾ। ਇਹ ਬਿਹਾਰ ਨੂੰ ਨਿਕਲ ਜਾਂਦਾ ਰੋਡ। ਇੱਥੋਂ ਆਪਾਂ ਫਿਰ ਇਹਦੇ ਉੱਪਰ ਚੜ੍ਹੇ, ਇਹਦੇ ਉੱਪਰ ਚੜ੍ਹ ਕੇ ਫਿਰ ਤਾਂ ਆਪਾਂ ਨੇ ਸਿੱਧਾ ਜਾ ਕੇ ਜਿੱਥੇ ਖਾਲੀ ਕਰਨੀ ਆ ਉੱਥੇ ਉਤਰਨਾ। ਉਦੋਂ ਦੋ ਤਿੰਨ ਤੀਹ ਕੁ ਕਿਲੋਮੀਟਰ, ਤਿੰਨ ਸੌ ਵੀਹ ਕਿਲੋਮੀਟਰ ਦਾ ਰੋਡ ਤਾਂ ਪੂਰਾ ਹੈ। ਵਿੱਚ ਇੱਕ ਦੋ ਕੰਟੀਨਾਂ ਆਉਂਦੀਆਂ, ਨਹੀਂ ਕੋਈ ਸਟੋਪੇਜ ਨਹੀਂ ਹੈ ਰੋਡ 'ਤੇ, ਨਾ ਕਿਤੇ ਖੜ੍ਹਨ ਨੂੰ ਖੜ੍ਹਨ ਦਾ ਟਾਈਮ ਇਹਦੇ ਉੱਪਰ, ਨਾ ਖੜ੍ਹ ਸਕਦੇ। ਆਲੇ ਦੁਆਲੇ ਬਸਤੀ ਵਾਲੇ ਲੋਕ ਮਾੜਾ ਮੋਟਾ ਲੁੱਟ ਖੋਹ ਵੀ ਕਰ ਲੈਂਦੇ ਨੇ ਜੇ ਕਿਤੇ ਬੰਦਾ ਟਾਇਰ ਟੂਰ ਦੇਖਣ ਲੱਗ ਜਾਏ ਖੜ੍ਹਾ ਕੇ। ਅੱਵਲ ਤੇ ਖੜ੍ਹਨਾ ਨਹੀਂ ਚਾਹੀਦਾ ਜੇ ਰੋਡ 'ਤੇ, ਕੰਟੀਨਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਖੜ੍ਹਨਾ ਚਾਹੀਦਾ, ਅਦਰਵਾਈਜ਼ ਇਕੱਲੇ ਨੂੰ ਨਹੀਂ ਖੜ੍ਹਨਾ ਚਾਹੀਦਾ। ਆਲੇ ਦੁਆਲੇ ਬਸਤੀਆਂ ਨੇ, ਲੋਕ ਰੋਡ ਦੇ ਉੱਪਰ ਨੂੰ ਚੜ੍ਹ ਕੇ ਆ ਜਾਂਦੇ ਨੇ। ਟਾਇਰ ਟੂਰ ਵੀ ਕਈ ਵਾਰ ਦਿਨ 'ਚ ਵੀ ਠੋਰਦੇ ਆ ਤਾਂ ਵੀ ਕੋਲ ਆ ਕੇ ਖੜ੍ਹ ਜਾਂਦੇ ਨੇ, ਕਿਆ ਪਤਾ ਹੁਣ ਕਿਸੇ ਦੇ ਮਨ 'ਚ ਕੀ ਆ। ਇਕੱਲੇ ਨੂੰ ਸੁੰਨੀ ਜਗ੍ਹਾ ਡਰਾਈਵਰ ਨੂੰ ਕਦੇ ਵੀ ਨਹੀਂ ਖੜ੍ਹਨਾ ਚਾਹੀਦਾ। ਬਹੁਤ ਧਿਆਨ ਨਾਲ, ਪੰਪ ਬਣੇ ਹੋਏ ਨੇ ਰੋਡ 'ਤੇ ਸੌ ਸੌ ਕਿਲੋਮੀਟਰ ਬਾਅਦ ਕੰਟੀਨਾਂ ਬਣੀਆਂ ਹੋਈਆਂ ਨੇ, ਕੰਟੀਨਾਂ 'ਤੇ ਖੜ੍ਹਦੇ ਚਾਹੀਦੇ। ਆਪਾਂ ਨੇ ਤਿੰਨ ਸੌ ਕਿਲੋਮੀਟਰ ਦੇ ਵਿੱਚ ਨੌਨ ਸਟੋਪ ਹੀ ਰੱਖਿਆ। ਤਿੰਨ ਸੌ ਕਿਲੋਮੀਟਰ ਦੇ ਉੱਪਰ ਆਪਾਂ ਵਾਸ਼ਰੂਮ ਵੀ ਨਹੀਂ ਗਏ, ਕਿਤੇ ਨਹੀਂ ਰੁਕੇ। ਚਾਹ ਦੀ ਥਰਮੋਸ ਵਿੱਚ ਭਰ ਕੇ ਰੱਖੀ ਤੀ, ਜਦ ਜੀਅ ਕਰਦਾ ਤਾਂ ਆਪਣੀ ਚਾਹ ਪਾ ਲੈਂਦੇ ਤੇ ਬਸ। ਹੋਰ ਆਪਾਂ ਨਹੀਂ ਤਾਂ ਖਿੱਚੀ ਰੱਖਿਆ, ਖਿੱਚੀ ਰੱਖਿਆ। ਚਾਰ ਵਜੇ ਦਾ ਮੰਡੀ ਦਾ ਟਾਈਮ ਦਾ। ਬਾਕੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਕੀ।